ਇੱਕ ਇਨਸਾਨ ਵੱਲੋਂ ਕਿਸੇ ਸ਼ੇਰ ਦਾ ਜਬਾੜਾ ਪਾੜਨਾ, ਉਹ ਵੀ ਉਸ ਸ਼ੇਰ ਦਾ ਜੋ ਤੁਹਾਡੇ ਤੇ ਹਮਲਾ ਕਰਨ ਆ ਰਿਹਾ। ਆਪਾਂ ਸ਼ਾਇਦ ਕਦੇ ਕਲਪਨਾ ਹੀ ਨਹੀਂ ਕਰ ਸਕਦੇ, ਸੋਚ ਹੀ ਨਹੀਂ ਸਕਦੇ। ਹਰੀ ਸਿੰਘ ਨਲੂਆ ਇੱਕ ਐਵੇਂ ਦਾ ਯੋਧਾ ਸੀ ਜਿਹਨੇ ਇਹ ਕੰਮ ਕਰਕੇ ਦਿਖਾਇਆ ਸੀ। ਅੱਜ ਗੱਲ ਕਰਾਂਗੇ ਹਰੀ ਸਿੰਘ ਨਲੂਆ ਜੀ ਬਾਰੇ, ਉਹਨਾਂ ਦਾ ਕੀ ਪਿਛੋਕੜ ਸੀਗਾ, ਕਿਸ ਤਰ੍ਹਾਂ ਦੇ ਉਹ ਯੋਧਾ ਸੀਗੇ ਤੇ maharaja ranjitsingh ਜੀ ਦੀ ਫੌਜ 'ਚ ਕਿਵੇਂ ਭਰਤੀ ਹੋਏ। ਤਾਂ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਚੈਨਲ ਨੂੰ ਜੇ ਹਲੇ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਐਵੇਂ ਦੀਆਂ ਵੀਡੀਓ ਆਪਾਂ ਅੱਗੇ ਤੋਂ ਅੱਗੇ ਲੈ ਕੇ ਆਉਂਦੇ ਰਹਾਂਗੇ। ਦਾ ਜਨਮ ਗੁਜਰਾਂਵਾਲਾ 'ਚ ਹੋਇਆ ਸੀ ਤੇ ਹਰੀ ਸਿੰਘ ਜੀ ਦੇ ਦਾਦਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਣ ਦੀ ਦਾਤ ਲਈ ਸੀ। ਹਰੀ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਗੁਰਦਿਆਲ ਸਿੰਘ ਸੀ। ਜਦੋਂ ਹਰੀ ਸਿੰਘ ਜੀ 7 ਸਾਲ ਦੇ ਹੋਏ ਤਾਂ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸੀ। ਉਸ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਚਲੇ ਗਏ ਸੀਗੇ ਤੇ ਹਰੀ ਸਿੰਘ ਜੀ ਨੇ ਆਪਣੀ ਸ਼ਸਤਰ ਵਿੱਦਿਆ, ਬਾਕੀ ਦੀ ਪੜ੍ਹਾਈ ਤੇ ਹੋਰ ਕਿੰਨੀਆਂ ਸਿੱਖਿਆਵਾਂ ਲਈਆਂ ਆਪਣੇ ਨਾਨਕੇ 'ਚ ਰਹਿ ਕੇ। ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਵੀ ਜਦੋਂ ਹਰੀ ਸਿੰਘ ਜੀ 14 ਸਾਲ ਦੇ ਸੀਗੇ ਤਾਂ ਉਸ ਟਾਈਮ ਇੱਕ ਘਟਨਾ ਵਾਪਰੀ ਸੀਗੀ ਜਦੋਂ ਉਹਨਾਂ ਦੇ ਜੀਵਨ 'ਚ ਇੱਕ ਨਵਾਂ ਮੋੜ ਆਇਆ ਸੀਗਾ। maharaja ranjitsingh ਜੀ ਹਰ ਸਾਲ ਬਸੰਤ ਪੰਚਮੀ ਤੇ ਇੱਕ ਮੇਲਾ ਕਰਾਉਂਦੇ ਹੁੰਦੇ ਸੀਗੇ, ਜਿੱਥੇ ਹਰ ਤਰ੍ਹਾਂ ਦੇ ਮੁਕਾਬਲੇ ਕਰਾਏ ਜਾਂਦੇ ਸੀ, ਚਾਹੇ ਉਹ ਘੋੜਸਵਾਰੀ ਦਾ ਸੀ, ਤੀਰ ਅੰਦਾਜ਼ੀ ਦਾ ਸੀ, ਹਰ ਤਰ੍ਹਾਂ ਦੇ ਮੁਕਾਬਲੇ। ਤਾਂ ਇਸ ਵਾਰ ਇਸ ਮੁਕਾਬਲੇ 'ਚ ਹਰੀ ਸਿੰਘ ਜੀ ਨੇ ਵੀ ਹਿੱਸਾ ਲਿਆ ਹੋਇਆ ਸੀਗਾ। ਉਹਨਾਂ ਨੇ ਉਸ ਮੁਕਾਬਲੇ 'ਚ ਐਵੇਂ ਦੇ ਆਪਣੇ ਜੌਹਰ ਦਿਖਾਏ, ਐਵੇਂ ਦੇ ਆਪਣੇ ਕਰਤੱਵ ਦਿਖਾਏ, ਤੀਰ ਅੰਦਾਜ਼ੀ ਦਿਖਾਈ, ਤਲਵਾਰਬਾਜ਼ੀ ਦਿਖਾਈ ਕਿ ਉਹਨੂੰ ਦੇਖ ਕੇ maharaja ranjitsingh ਜੀ ਬੜੇ ਇੰਪ੍ਰੈਸ ਹੋਏ, ਬੜੇ ਉਹ ਖੁਸ਼ ਹੋਏ ਉਹਨਾਂ ਨੂੰ ਦੇਖ ਕੇ। ਤੇ ਉਹਨਾਂ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਪੁੱਛਿਆ ਵੀ ਇਹ ਕੌਣ ਹੈ? ਤਾਂ ਉਹਨਾਂ ਨੇ ਦੱਸਿਆ ਵੀ ਇਹ ਹਰੀ ਸਿੰਘ ਹੈ, ਵੀ ਇਹਦੇ ਦਾਦਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਸੀ ਤੇ ਇਹਨਾਂ ਦੇ ਪਿਤਾ ਜੀ ਗੁਰਦਿਆਲ ਸਿੰਘ ਜੀ ਵੀ ਸਿੱਖ ਫੌਜ ਦਾ ਹਿੱਸਾ ਰਹਿ ਚੁੱਕੇ ਨੇ। ਤਾਂ maharaja ranjitsingh ਜੀ ਹਰੀ ਸਿੰਘ ਜੀ ਦੇ ਕੋਲ ਗਏ। ਉਹਨਾਂ ਨੇ ਆਪਣਾ ਜੋ ਕੈਂਠਾ ਪਾਇਆ ਸੀ ਉਹ ਲਾਹ ਕੇ ਉਹਨਾਂ ਦੇ ਗਲ 'ਚ ਪਾਇਆ ਤੇ ਉਹਨਾਂ ਨੂੰ ਪੁੱਛਿਆ ਕਿ ਤੂੰ ਸਾਡੀ ਫੌਜ 'ਚ ਸ਼ਾਮਲ ਹੋਏਗਾ? ਤੇ ਹਰੀ ਸਿੰਘ ਜੀ ਪਹਿਲਾਂ ਹੀ ਇਹੀ ਚਾਹੁੰਦੇ ਸੀ ਤੇ ਉਹਨਾਂ ਨੇ ਛੇਤੀ ਛੇਤੀ ਹਾਂ ਕਰਤੀ ਤੇ maharaja ranjitsingh ਜੀ ਨੇ ਹਰੀ ਸਿੰਘ ਨੂੰ ਆਪਣੀ ਫੌਜ 'ਚ ਸ਼ਾਮਲ ਕਰ ਲਿਆ। ਤੇ ਇੱਥੋਂ ਜਿਹੜੀ ਜ਼ਿੰਦਗੀ ਦਾ ਇੱਕ ਅਲੱਗ ਸਫ਼ਰ ਹੈ ਹਰੀ ਸਿੰਘ ਜੀ ਦਾ, ਉਹ ਸ਼ੁਰੂ ਹੋਇਆ। ਇੱਕ ਵਾਰ ਦੀ ਗੱਲ ਵੀ maharaja ranjitsingh ਜੀ ਜੰਗਲ 'ਚ ਜਾ ਰਹੇ ਸੀਗੇ, ਨਾਲ ਹਰੀ ਸਿੰਘ ਜੀ ਉਹਨਾਂ ਦੇ ਸੀਗੇ ਤੇ ਘੋੜੇ 'ਤੇ ਸਵਾਰ ਸੀਗੇ। ਤੇ ਅਚਾਨਕ ਕੀ ਹੋਇਆ, ਜੰਗਲ 'ਚੋਂ ਇੱਕ ਸ਼ੇਰ ਆਇਆ, ਖੂੰਖਾਰ ਸ਼ੇਰ, ਜਿਹਦੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਸ਼ੇਰ ਦਾ ਜਬਾੜਾ ਕਿਵੇਂ ਪਾੜਿਆ। ਇੱਕ ਖੂੰਖਾਰ ਸ਼ੇਰ ਆਇਆ ਉਹਨਾਂ 'ਤੇ ਹਮਲਾ ਕਰਨ ਵਾਸਤੇ। ਇਹ ਤੋਂ ਪਹਿਲਾਂ ਕਿ ਉਹ ਹਮਲਾ ਕਰਦਾ, ਹਰੀ ਸਿੰਘ ਜੀ ਨੇ ਉਹਨਾਂ 'ਤੇ ਹਮਲਾ ਕਰਨਾ ਚਾਹਿਆ, ਪਰ ਉਹਨਾਂ ਦੀ ਜਿਹੜੀ ਹੱਥ 'ਚ ਤਲਵਾਰ ਸੀ ਉਹ ਛੁੱਟ ਗਈ। ਤੇ ਜੇ ਆਮ ਬੰਦੇ ਨਾਲ ਐਵੇਂ ਕਦੇ ਹੋਏ ਉਹ ਤਾਂ ਜਾਨ ਬਚਾ ਕੇ ਭੱਜੂਗਾ, ਪਰ ਹਰੀ ਸਿੰਘ ਜੀ ਨੇ ਕੀ ਕੀਤਾ ਉਹ ਬਾ ਕਮਾਲ ਸੀ। ਹਰੀ ਸਿੰਘ ਜੀ ਨੇ ਆਪਣੇ ਦੋਵੇਂ ਹੱਥਾਂ ਨਾਲ ਸ਼ੇਰ ਦਾ ਜਬਾੜਾ ਫੜਿਆ, ਐਦਾਂ ਕਰਕੇ ਸ਼ੇਰ ਦਾ ਜਬਾੜਾ ਦੋਵੇਂ ਹੱਥਾਂ ਨਾਲ ਪਾੜਤਾ। ਹੁਣ ਆਪ ਸੋਚੋ ਵੀ ਸ਼ੇਰ ਦੇ ਜਬਾੜੇ 'ਚ ਕਿੰਨੀ ਤਾਕਤ ਹੁੰਦੀ ਆ, ਜਿਸ ਜਬਾੜੇ ਨੂੰ ਉਹਨਾਂ ਨੇ ਦੋਵੇਂ ਹੱਥਾਂ ਨਾਲ ਪਾੜਤਾ ਸੀਗਾ। ਉਹਨਾਂ ਨੇ ਸ਼ੇਰ ਦੇ ਜਬਾੜੇ ਨੂੰ ਦੋਵੇਂ ਹੱਥਾਂ ਨਾਲ ਪਾੜਤਾ ਤੇ ਸ਼ੇਰ ਉੱਥੇ ਜ਼ਖਮੀ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਸ਼ੇਰ ਜ਼ਖਮੀ ਹੋਇਆ, ਉਹਨੇ ਜ਼ਖਮੀ ਹੋਏ ਨੇ ਦੁਬਾਰਾ ਹਮਲਾ ਕਰਨਾ ਚਾਹਿਆ ਤੇ ਹਰੀ ਸਿੰਘ ਨੇ ਆਪਣੀ ਸ੍ਰੀ ਸਾਹਿਬ ਕੱਢੀ ਤੇ ਉਹ ਸ਼ੇਰ ਤੇ ਵਾਰ ਕੀਤਾ ਤੇ ਉਹਨੂੰ ਉੱਥੇ ਹੀ ਖਤਮ ਕਰਤਾ। ਤੇ ਇਹ ਸਾਰਾ ਕੁਝ ਦੇਖ ਕੇ maharaja ranjitsingh ਜੀ ਬੜੇ ਖੁਸ਼ ਹੋਏ, ਕਿਉਂਕਿ maharaja ranjitsingh ਜੀ ਨੇ ਇੱਕ ਰਾਜੇ ਬਾਰੇ ਸੁਣਿਆ ਹੋਇਆ ਸੀ ਜਿਹਦਾ ਨਾਂ ਸੀ ਰਾਜਾ ਨਲ।
ਉਹਦੀ ਇੱਕ ਗੱਲ ਮਸ਼ਹੂਰ ਸੀ ਵੀ ਉਹ ਕਿਸੇ ਵੀ ਸ਼ੇਰ ਦੇ ਸਾਹਮਣੇ ਜਾ ਕੇ ਡਰਦਾ ਨਹੀਂ ਸੀ। ਤੇ maharaja ranjit singh ਨੇ ਰਾਜੇ ਨਲ ਬਾਰੇ ਸੁਣਿਆ ਸੀਗਾ ਬਈ ਉਹ ਸ਼ੇਰ ਦਾ ਜਬਾੜਾ ਪਾੜ ਦਿੰਦਾ ਸੀਗਾ ਤੇ ਸ਼ੇਰ ਤੋਂ ਡਰਦਾ ਨਹੀਂ ਸੀਗਾ, ਉਹਦੇ ਮੂਹਰੇ ਜਾ ਕੇ ਖੜਾ ਹੋ ਜਾਂਦਾ ਸੀਗਾ ਪੂਰੇ ਹੌਸਲੇ ਨਾਲ। ਤੇ ਉਸ ਦਿਨ maharaja ranjit singh ਨੇ ਕਿਹਾ ਵੀ ਤੂੰ ਤਾਂ ਮੇਰਾ ਰਾਜਾ ਨਲ ਹੈ। ਉਸੇ ਦਿਨ ਤੋਂ hari singh ਦਾ ਨਾਂ hari singh nalwa ਪੈ ਗਿਆ। maharaja ranjit singh ji ਨੇ hari singh nalwa ਤੋਂ ਖੁਸ਼ ਹੋ ਕੇ ਉਹਨਾਂ ਨੂੰ ਸ਼ੇਰ ਦਿਲ ਰੈਜੀਮੈਂਟ ਦਾ ਕਮਾਂਡਰ ਬਣਾਤਾ ਸੀਗਾ, ਨਾਲ ਨਾਲ ਉਹਨਾਂ ਨੂੰ 700 ਸਿਪਾਹੀਆਂ ਦੀ ਫੌਜ ਵੀ ਦਿੱਤੀ ਸੀ। ਇਸ ਤੋਂ ਬਾਅਦ hari singh nalwa ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਆਪਣੀ ਬਹਾਦਰੀ ਤੇ ਹਿੰਮਤ ਨਾਲ 16 ਸਾਲ ਦੀ ਉਮਰ 'ਚ ਕਸੂਰ ਨੂੰ ਫਤਿਹ ਕੀਤਾ, ਜਮਰੌਦ ਦਾ ਕਿਲ੍ਹਾ ਫਤਿਹ ਕੀਤਾ, ਕਸ਼ਮੀਰ ਦੀ ਲੜਾਈ ਲੜੀ, ਅਟਕ ਨੂੰ ਫਤਿਹ ਕੀਤਾ ਤੇ ਤਕਰੀਬਨ ਪੂਰਾ ਪੰਜਾਬ ਉਹਨਾਂ ਨੇ ਆਪਣੇ ਹੱਥ ਹੇਠ ਲੈ ਲਿਆ ਸੀਗਾ। ਤੇ ਹੱਥ ਹੇਠ ਲੈਣ ਦਾ ਮਤਲਬ ਇਹ ਨਹੀਂ ਵੀ ਉਹਨਾਂ ਨੇ ਸਾਰੇ ਆਪਣੇ ਅਧੀਨ ਕਰ ਲਏ ਸੀਗੇ ਤੇ ਉਹਨਾਂ ਦੇ ਅਧੀਨਗੀ ਮੰਨਣ ਤੋਂ ਬਾਅਦ ਸਾਰਿਆਂ ਨੇ ਉਹਨਾਂ ਦੇ ਅਕੋਰਡਿੰਗਲੀ ਚੱਲਣਾ ਸੀਗਾ। ਉਹਨਾਂ ਨੇ ਇਹ ਰੂਲ ਲਾਗੂ ਕਰਤਾ ਸੀਗਾ ਸਪੈਸ਼ਲੀ ਕਸ਼ਮੀਰ ਵਾਸਤੇ ਵੀ ਤੁਹਾਡਾ ਜਿਹੜਾ ਮਰਜ਼ੀ ਧਰਮ ਹੈ, ਤੁਸੀਂ ਜੇ ਆਪਣਾ ਧਰਮ ਬਦਲ ਕੇ ਕਿਸੇ ਹੋਰ ਧਰਮ 'ਚ ਗਏ ਹੋ ਕਿਸੇ ਦੇ ਡਰਾਵੇ ਨਾਲ, ਤਾਂ ਤੁਸੀਂ ਜਿਹੜੇ ਵੀ ਧਰਮ ਤੋਂ ਹੋ, ਚਾਹੇ ਉਹ ਮੁਸਲਿਮ ਆ ਚਾਹੇ ਹਿੰਦੂ ਆ, ਆਪਣੇ ਧਰਮ 'ਚ ਵਾਪਸ ਆ ਸਕਦੇ ਹੋ, ਤੁਹਾਨੂੰ ਕੋਈ ਕੁਛ ਨਹੀਂ ਕਹੇਗਾ। ਤੇ ਬਹੁਤ ਵੱਡੀ ਗੱਲ ਸੀਗੀ। ਇਸ ਤੋਂ ਬਾਅਦ ਜਿਨ੍ਹਾਂ ਨੇ ਡਰ ਕੇ ਆਪਣਾ ਧਰਮ ਪਰਿਵਰਤਨ ਕੀਤਾ ਵੀ ਸੀ, ਉਹ ਆਪਣੇ ਧਰਮ 'ਚ ਹੌਲੀ ਹੌਲੀ ਵਾਪਸ ਆ ਗਏ। ਮੁਸਲਿਮ ਤੇ ਹਿੰਦੂ ਧਰਮ ਤੇ ਹੋਰ ਧਰਮਾਂ ਦੀ ਗਿਣਤੀ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਫੁੱਲਤ ਹੋਈ, ਕਿਉਂਕਿ ਡਰ ਦੇ ਮਾਰੇ ਕਾਫੀ ਜਣੇ ਆਪਣੇ ਧਰਮ ਹੈ ਜਿਹੜਾ ਉਹ ਚੇਂਜ ਕਰ ਲੈਂਦੇ ਸੀਗੇ, ਉਹਨੂੰ ਬਦਲ ਦਿੰਦੇ ਸੀਗੇ। ਉਸ ਟਾਈਮ ਜਿੰਨੇ ਵੀ ਹਮਲੇ ਹੋਏ, ਚਾਹੇ ਉਹ ਕਈਆਂ ਨੇ ਕੀਤੇ, ਚਾਹੇ ਮੁਗਲਾਂ ਨੇ ਕੀਤੇ, ਹੋਰ ਕਈਆਂ ਨੇ ਕੀਤੇ, ਉਹਨਾਂ ਦਾ ਮੇਨ ਰਸਤਾ ਸੀਗਾ ਦਰਾਂ ਖੈਬਰ। ਦਰਾਂ ਖੈਬਰ ਦੇ ਰਸਤੇ ਤੋਂ ਆਉਂਦੇ ਸੀਗੇ, ਉਹ ਲੁੱਟ ਕੇ ਤੇ ਵਾਪਸ ਮੁੜ ਜਾਂਦੇ ਸੀਗੇ। hari singh nalwa ਜੀ ਨੇ ਦਰਾ ਖੈਬਰ ਤੋਂ ਜੋ ਅੱਗੇ ਦੇ ਇਲਾਕਾ ਸੀਗਾ ਜਮਰੌਦ, ਜਿਹਨੂੰ ਆਪਾਂ ਕਹਿੰਦੇ ਹਾਂ ਜਮਰੌਦ ਦਾ ਕਿਲ੍ਹਾ ਫਤਿਹ ਕੀਤਾ ਸੀਗਾ, ਉਹ hari singh nalwa ਨੇ ਹੀ ਫਤਿਹ ਕੀਤਾ ਸੀਗਾ। ਆਪਾਂ ਇਹ ਵੀ ਸੁਣਦੇ ਹਾਂ ਵੀ ਪਠਾਨ ਉਸ ਟਾਈਮ ਸਲਵਾਰਾਂ ਪਾਉਣ ਲੱਗ ਗਏ ਸੀਗੇ, ਉਹਦਾ ਕੀ ਕਾਰਨ ਸੀਗਾ? ਪਠਾਨ ਸਲਵਾਰਾਂ ਪਾਉਣ ਲੱਗ ਗਏ ਸੀਗੇ hari singh nalwa ਦੇ ਡਰ ਤੋਂ, ਕਿਉਂਕਿ ਅੱਜ ਤੱਕ ਕਿਸੇ ਤੋਂ ਵੀ ਜਮਰੌਦ ਦਾ ਕਿਲ੍ਹਾ ਫਤਿਹ ਨਹੀਂ ਸੀ ਹੋਇਆ, ਕਿਸੇ ਨੇ ਵੀ ਫਤਿਹ ਨਹੀਂ ਸੀ ਕੀਤਾ। ਜੰਗਾਂ ਬਥੇਰੀਆਂ ਹੋਈਆਂ, ਲੜਾਈਆਂ ਬਥੇਰੀਆਂ ਹੋਈਆਂ, ਪਰ ਸਾਰੇ ਹਾਰ ਜਾਂਦੇ ਸੀਗੇ Afghans ਤੋਂ। ਪਰ hari singh ਨਲੂਏ ਦਾ ਇੰਨਾ ਖੌਫ ਸੀ, ਜੋ ਉਹਨਾਂ ਦੀ ਰਾਜਨੀਤੀ ਸੀ ਜਾਂ ਜੋ ਉਹਨਾਂ ਦਾ ਕਹਿ ਸਕਦੇ ਜੋ ਸਟਾਈਲ ਸੀਗਾ, ਉਹ ਸਟਾਈਲ ਤੋਂ ਸਾਰੇ ਖੌਫ ਖਾਂਦੇ ਸੀਗੇ, ਉਹਨਾਂ ਦਾ ਅਕਸ ਐਵੇਂ ਦਾ ਬਣ ਚੁੱਕਿਆ ਸੀਗਾ। ਤਾਂ ਪਠਾਣਾਂ ਨੇ ਕੀ ਕੀਤਾ, ਬਾਅਦ ਵਿੱਚ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਸੀਗੀਆਂ ਵੀ ਅਸੀਂ ਜਨਾਨੀਆਂ ਲੱਗਾਂਗੇ ਤੇ ਸਾਨੂੰ ਕੋਈ ਕੁਛ ਨਹੀਂ ਕਹੇਗਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ hari singh nalwa ਤੇ ਉਹਦੀ ਫੌਜ ਨਾ ਜਨਾਨੀਆਂ ਤੇ ਹਮਲਾ ਕਰਦੇ ਆ, ਨਾ ਬੱਚਿਆਂ ਤੇ ਕਰਦੇ ਆ, ਨਾ ਬੁੱਢਿਆਂ ਤੇ ਕਰਦੇ ਆ, ਨਾ ਬਜ਼ੁਰਗਾਂ ਤੇ ਕਰਦੇ ਆ, ਨਾ ਬਿਮਾਰਾਂ ਤੇ ਕਰਦੇ ਆ। ਤਾਂ ਅਸੀਂ ਜੇ ਜਨਾਨੀਆਂ ਲੱਗਾਂਗੇ, ਬੁਰਕੇ ਪਾ ਲਾਂਗੇ, ਸਲਵਾਰਾਂ ਪਾ ਲਾਂਗੇ, ਤਾਂ ਸਾਡੇ ਤੇ ਵੀ ਕੋਈ ਹਮਲਾ ਨਹੀਂ ਹੋਊਗਾ। ਤਾਂ ਇਹ ਵਜ੍ਹਾ ਸੀ Afghans ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਸੀ। hari singh nalwa ਜੀ ਦੀ ਪਰਖ ਇੱਕ ਹੋਰ ਜਗ੍ਹਾ ਤੇ ਹੋਈ ਜਿੱਥੇ ਉਹ ਪੂਰੇ ਖਰੇ ਉਤਰੇ, ਤੇ ਉੱਥੇ ਖਰੇ ਉਤਰਨਾ ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਹੀ ਨਹੀਂ। ਹੋਇਆ ਕੀ ਸੀ, ਜਮਰੌਦ ਕਿਲ੍ਹੇ ਦਾ ਇੱਕ ਬਹੁਤ ਹੀ ਬਹਾਦਰ ਪਠਾਨ ਸੀ ਜਿਹਦਾ ਨਾਂ ਸੀ ਗੁਲਫਾਮ। ਉਹਨੂੰ ਪਤਾ ਸੀ ਵੀ hari singh ਨੇ ਜਮਰੌਦ ਦਾ ਕਿਲ੍ਹਾ ਫਤਿਹ ਕਰ ਲੈਣਾ ਤੇ ਸਾਨੂੰ ਇੱਥੋਂ ਭੱਜਣਾ ਪੈਣਾ, ਉਹਨੇ ਸਾਨੂੰ ਮਾਰ ਦੇਣਾ। ਤੇ ਪਠਾਨ ਵੈਸੇ ਹੀ ਖੌਫ ਖਾਂਦੇ ਸੀਗੇ hari singh nalwa ਦੇ ਨਾਂ ਤੋਂ। ਉਹ ਪਠਾਨ ਨੇ, ਗੁਲਫਾਮ ਨੇ ਆਪਣੀ ਘਰ ਵਾਲੀ ਨੂੰ ਕਿਹਾ ਵੀ ਛੇਤੀ ਛੇਤੀ ਸਮਾਨ ਬੰਨ੍ਹ ਲੈ, ਆਪਾਂ ਨੂੰ ਇੱਥੋਂ ਜਾਣਾ ਪੈਣਾ ਕਿਉਂਕਿ hari singh nalwa ਆ ਰਿਹਾ।
ਤੇ ਉਹਦੀ ਘਰ ਵਾਲੀ ਦਾ ਨਾਂ ਸੀ ਬਾਨੋ। ਤੇ ਉਹਨੇ ਕਿਹਾ ਵੀ ਤੁਸੀਂ ਤਾਂ ਇੰਨੇ ਬਹਾਦਰ ਹੋ, ਤੁਸੀਂ ਤਾਂ ਇੰਨੇ ਸ਼ੇਰ ਦਿਲ ਹੋ, ਤੁਸੀਂ ਕਿਉਂ ਭੱਜਣ ਵਾਲੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਹਮਲਾ ਕਰਕੇ ਉਹਨੂੰ ਹਰਾ ਸਕਦੇ ਹੋ। ਤੇ ਉਹਨੇ ਕਿਹਾ ਮੇਰੇ ਤੋਂ ਜੋ ਮਰਜ਼ੀ ਕਰਾ ਲੈ, ਮੈਂ ਸਾਰਿਆਂ ਨਾਲ ਲੜਨ ਵਾਸਤੇ ਰੈਡੀ ਹਾਂ, ਕੁਛ ਵੀ ਕਰਨ ਵਾਸਤੇ ਰੈਡੀ ਹਾਂ, ਪਰ ਮੈਂ ਹਰੀ ਸਿੰਘ ਨਲੂਏ ਨਾਲ ਪੰਗਾ ਨਹੀਂ ਲੈ ਸਕਦਾ, ਉਹਦੇ ਨਾਲ ਲੜਾਈ ਨਹੀਂ ਕਰ ਸਕਦਾ, ਤਾਂ ਆਪਾਂ ਨੂੰ ਇੱਥੋਂ ਜਾਣਾ ਪਊਗਾ। ਤਾਂ ਉਹਦੀ ਜਿਹੜੀ ਘਰ ਵਾਲੀ ਸੀ ਬਾਨੋ, ਉਹ ਚੱਲਣ ਵਾਸਤੇ ਤਿਆਰ ਹੋ ਗਈ, ਪਰ ਉਹਨੇ ਸੋਚਿਆ ਵੀ ਐਡਾ ਦਲੇਰ ਕਿਹੜਾ ਯੋਧਾ ਜਿਹਦੇ ਤੋਂ ਮੇਰੇ ਘਰ ਵਾਲਾ ਵੀ ਡਰ ਗਿਆ। ਤੇ ਉਹ ਕਿਸੇ ਨਾ ਕਿਸੇ ਬਹਾਨੇ ਹਰੀ ਸਿੰਘ ਨਲੂਆ ਕੋਲ ਜਾਣ ਦੀ ਇੱਕ ਸੋਚ ਬਣਾਉਣ ਲੱਗੀ ਵੀ ਮੈਂ ਉਹਨਾਂ ਨੂੰ ਮਿਲ ਕੇ ਆਉਣਾ। ਤੇ ਉਹਨੇ ਕੀਤਾ ਵੀ। ਉਹਨੇ ਕੀ ਕੀਤਾ, ਜਿੱਥੇ ਖਾਲਸਾ ਫੌਜਾਂ, ਸਿੱਖ ਫੌਜਾਂ ਦੇ ਤੰਬੂ ਲੱਗੇ ਸੀ, ਟੈਂਟ ਲੱਗੇ ਸੀ, ਜਿੱਥੇ ਉਹ ਰਹਿ ਰਹੇ ਸੀਗੇ, ਉਹਦੇ 'ਚ ਉਹਨੇ ਜਾ ਕੇ ਪੁੱਛਿਆ ਵੀ ਹਰੀ ਸਿੰਘ ਨਲੂਆ ਜੀ ਨੂੰ ਮਿਲਣਾ। ਤੇ ਉਹਨੂੰ ਫੌਜਾਂ ਵੱਲੋਂ ਹਰੀ ਸਿੰਘ ਨਲੂਆ ਜੀ ਕੋਲ ਭੇਜਿਆ ਗਿਆ ਤੇ ਉਹਨੇ ਪੁੱਛਿਆ ਵੀ ਤੁਸੀਂ ਸਾਡੇ ਤੇ ਹਮਲਾ ਕਿਉਂ ਕਰਦੇ ਹੋ, ਤੁਸੀਂ ਇੰਨੀਆਂ ਫੌਜਾਂ ਲੈ ਕੇ ਸਾਡੇ ਕੋਲ ਕਿਉਂ ਆਏ? ਤਾਂ ਹਰੀ ਸਿੰਘ ਨਲੂਆ ਜੀ ਨੇ ਕਿਹਾ ਵੀ ਅਸੀਂ ਜਿਹੜੀਆਂ ਜੰਗਾਂ ਲੜਨ ਆਏ ਹਾਂ ਉਹ ਕਿਸੇ ਦੇ ਭਲੇ ਵਾਸਤੇ ਆ, ਉਹ ਕਿਸੇ ਨੂੰ ਅਸੀਂ ਦੁੱਖ ਤਕਲੀਫ ਪਹੁੰਚਾਉਣ ਨਹੀਂ ਆਏ। ਬਾਨੋ ਨੇ ਉਹਨਾਂ ਨੂੰ ਪਰਖਣ ਵਾਸਤੇ ਕਿਹਾ ਵੀ ਮੈਨੂੰ ਤੁਹਾਡੇ ਵਰਗਾ ਇੱਕ ਪੁੱਤ ਚਾਹੀਦਾ ਤੁਹਾਡੇ ਤੋਂ। ਬਾਨੋ ਦੀ ਉਮਰ ਸੀਗੀ 20 ਸਾਲ, ਜਿੱਥੇ ਤੱਕ ਆਪਾਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ। ਬਾਨੋ ਦੀ ਉਮਰ ਸੀਗੀ ਉਸ ਟਾਈਮ 20 ਸਾਲ ਤੇ ਹਰੀ ਸਿੰਘ ਜੀ ਦੀ ਉਮਰ ਸੀਗੀ 42 ਸਾਲ। 20 ਸਾਲ ਦੀ ਕੁੜੀ ਕਿਸੇ 42 ਸਾਲ ਦੇ ਬੰਦੇ ਨੂੰ ਪੁੱਛੇ ਤਾਂ ਉਹ ਤਾਂ ਵੈਸੇ ਹੀ ਡੋਲ ਜਾਂਦਾ, ਇੱਕ ਸੋਚਣ ਵਾਲੀ ਗੱਲ ਹੈ। ਤਾਂ ਹਰੀ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਵੀ ਇਹ ਨਹੀਂ ਹੋ ਸਕਦਾ, ਮੈਂ ਪਹਿਲਾਂ ਹੀ ਵਿਆਹਿਆ ਹੋਇਆ, ਮੇਰੇ 2 ਬੱਚੇ ਆ, ਤਾਂ ਤੂੰ ਇੱਥੋਂ ਚਲੀ ਜਾ। ਤੇ ਉਹਨੇ ਫੇਰ ਕਿਹਾ ਵੀ ਨਹੀਂ, ਮੈਨੂੰ ਤੁਹਾਡੇ ਵਰਗਾ ਪੁੱਤਰ ਚਾਹੀਦਾ। ਤੇ ਹਰੀ ਸਿੰਘ ਨਲੂਆ ਜੀ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਬਾਹਰ ਜਾਣ ਵਾਸਤੇ ਕਹਿਤਾ। ਤੇ ਉਹ ਰੋਂਦੀ ਰੋਂਦੀ ਬਾਹਰ ਚਲੀ ਗਈ ਤੇ ਜਾਂਦੀ ਜਾਂਦੀ ਕਹਿ ਗਈ ਵੀ ਮੈਂ ਤਾਂ ਸੁਣਿਆ ਸੀ ਵੀ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਹੱਥ ਨਹੀਂ ਜਾਂਦਾ। ਤੇ ਹਰੀ ਸਿੰਘ ਜੀ ਨੇ ਉਹਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਕਿਹਾ ਕਿ ਤੂੰ ਕਹਿੰਦੀ ਆ ਵੀ ਤੈਨੂੰ ਮੇਰੇ ਵਰਗਾ ਪੁੱਤਰ ਚਾਹੀਦਾ, ਤਾਂ ਮੈਂ ਹੀ ਤੇਰਾ ਪੁੱਤਰ ਬਣਨ ਲਈ ਤਿਆਰ ਹਾਂ, ਤਾਂ ਮੈਨੂੰ ਤੂੰ ਅੱਜ ਤੋਂ ਪੁੱਤਰ ਕਹਿਣਾ ਤੇ ਤੂੰ ਮੇਰੀ ਮਾਂ ਹੋਈ। ਕਿਸ ਲੈਵਲ ਦੀ ਸੋਚ ਸੀਗੀ ਵੀ ਆਪਣਾ ਟਾਰਗੇਟ ਇੱਕ ਸੈੱਟ ਰੱਖਿਆ ਸੀਗਾ, ਉਸੇ ਟਾਰਗੇਟ ਵੱਲ ਵੱਧਦੇ ਸੀਗੇ, ਇੱਧਰ ਉੱਧਰ ਦੀ ਸੋਚ ਹੈ ਹੀ ਨਹੀਂ। ਹੁਣ ਗੱਲ ਕਰਦੇ ਹਾਂ ਵੀ ਐਡੇ ਵੱਡੇ ਮਹਾਨ ਯੋਧਾ ਦੀ ਸ਼ਹਾਦਤ ਕਿਵੇਂ ਹੋਈ, ਜਿਹਨੂੰ ਕੋਈ ਹਰਾ ਹੀ ਨਹੀਂ ਸੀ ਸਕਦਾ। ਹੋਇਆ ਕੀ ਸੀਗਾ ਵੀ maharaja ranjit singh ਦੇ ਪੋਤੇ ਨੌਨਿਹਾਲ ਸਿੰਘ ਦਾ ਵਿਆਹ ਸੀਗਾ ਤੇ ਵਿਆਹ ਹੋਣਾ ਸੀਗਾ ਲਾਹੌਰ 'ਚ। ਤੇ maharaja ranjit singh ਨੇ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕਰਨਾ ਸੀਗਾ, ਕਿਉਂਕਿ ਉੱਥੇ ਕਿੰਨੇ ਅੰਗਰੇਜ਼ਾਂ ਨੇ ਆਉਣਾ ਸੀਗਾ ਤੇ ਹੋਰ ਕਿੰਨੇ ਮਸ਼ਹੂਰ ਤੇ ਵੱਡੇ ਤੋਂ ਵੱਡੇ ਬੰਦਿਆਂ ਨੇ ਆਉਣਾ ਸੀਗਾ। ਤਾਂ maharaja ranjit singh ਨੇ ਜਮਰੌਦ ਦੇ ਕਿਲ੍ਹੇ ਸਮੇਤ ਬਾਕੀ ਕਿਲ੍ਹਿਆਂ ਤੋਂ ਵੀ ਆਪਣੀਆਂ ਜ਼ਿਆਦਾਤਰ ਫੌਜਾਂ ਬੁਲਾ ਲਈਆਂ ਸੀਗੀਆਂ। ਤੇ ਉਸ ਟਾਈਮ ਜਮਰੌਦ ਦੇ ਕਿਲ੍ਹੇ 'ਚ ਸਿਰਫ 700 khalsa fauj ਸੀਗੀ, ਸਿੱਖ ਫੌਜ। ਤੇ ਇਸ ਤੋਂ ਬਾਅਦ ਇੱਕ ਅੰਗਰੇਜ਼ ਮੁਹੰਮਦ ਖਾਨ ਨੂੰ, ਮੁਹੰਮਦ ਖਾਨ ਉਹ ਬੰਦਾ ਜਿਹਨੂੰ ਹਰੀ ਸਿੰਘ ਨਲੂਆ ਨੇ ਕਾਫੀ ਜੰਗਾਂ 'ਚ ਹਰਾਇਆ ਸੀਗਾ, ਤਾਂ ਮੁਹੰਮਦ ਖਾਨ ਨੂੰ ਦੱਸਦਾ ਵੀ ਇਹ ਸਭ ਤੋਂ ਸਹੀ ਮੌਕਾ ਜਮਰੌਦ ਦੇ ਕਿਲ੍ਹੇ ਨੂੰ ਫਤਿਹ ਕਰਨ ਵਾਸਤੇ, ਕਿਉਂਕਿ ਉੱਥੇ ਫੌਜਾਂ ਬਹੁਤੀਆਂ ਨਹੀਂ ਹੈਗੀਆਂ, ਹੁਣ ਤੁਸੀਂ ਫਤਿਹ ਕਰ ਸਕਦੇ ਹੋ, ਹੁਣ ਕਰ ਲਿਆ ਤੇ ਕਰ ਲਿਆ, ਇਹ ਤੋਂ ਬਾਅਦ ਤੁਹਾਡੇ ਕੋਲ ਕੋਈ ਮੌਕਾ ਨਹੀਂ ਹੈਗਾ। ਤੇ ਉਸ ਟਾਈਮ ਹਰੀ ਸਿੰਘ ਨਲੂਆ ਪਿਸ਼ਾਵਰ 'ਚ ਸੀਗੇ ਤੇ ਉਹ ਕਾਫੀ ਬਿਮਾਰ ਵੀ ਸੀਗੇ। ਤੇ ਮੁਹੰਮਦ ਖਾਨ ਨੇ ਕੀ ਕੀਤਾ, ਆਪਣੀ ਹਜ਼ਾਰਾਂ ਫੌਜਾਂ ਲੈ ਕੇ ਉਹਨੇ ਜਮਰੌਦ ਦੇ ਕਿਲ੍ਹੇ 'ਤੇ ਹਮਲਾ ਕਰਤਾ। ਤੇ 700 ਸਿੰਘ ਕਿੰਨਾ ਕੁ ਦੇਰ ਟਿਕਦੇ, ਪਰ ਫਿਰ ਵੀ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਤੇ ਹਰੀ ਸਿੰਘ ਨਲੂਆ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਬਿਮਾਰ ਹੋਣ ਦੇ ਬਾਵਜੂਦ ਉੱਥੋਂ ਉੱਠੇ ਤੇ ਉਹ ਸਿੱਧਾ ਜਮਰੌਦ ਦੇ ਕਿਲ੍ਹੇ 'ਤੇ ਚਲੇ ਗਏ। ਤੇ ਜਦੋਂ ਜਮਰੌਦ ਦੇ ਕਿਲ੍ਹੇ 'ਤੇ ਪਹੁੰਚੇ ਤਾਂ ਦੂਜੀਆਂ ਫੌਜਾਂ ਇਹ ਦੇਖ ਕੇ ਭੱਜਣੀਆਂ ਸ਼ੁਰੂ ਹੋ ਗਈਆਂ।
ਤਾਂ ਹਰੀ ਸਿੰਘ ਨਲੂਆ ਉਹਨਾਂ ਦੇ ਪਿੱਛੇ ਪਿੱਛੇ ਭੱਜੇ ਉਹਨਾਂ ਨੂੰ ਮਾਰਨ ਵਾਸਤੇ। ਤਾਂ ਧੋਖੇ ਨਾਲ ਮੁਹੰਮਦ ਖਾਨ ਨੇ ਕੀ ਕੀਤਾ, ਹਰੀ ਸਿੰਘ ਨਲੂਆ ਘੋੜੇ ਤੇ ਸਵਾਰ ਸੀਗੇ, ਤਾਂ ਮੁਹੰਮਦ ਖਾਨ ਨੇ ਧੋਖੇ ਨਾਲ ਉਹਨਾਂ ਤੇ ਦੋ ਗੋਲੀਆਂ ਚਲਾਈਆਂ ਤੇ ਜ਼ਖਮੀ ਹਾਲਤ 'ਚ ਉਹ ਆਪਣੇ ਘੋੜੇ ਤੇ ਸਵਾਰ ਹੋ ਕੇ ਜਮਰੌਦ ਦੇ ਕਿਲ੍ਹੇ 'ਚ ਆ ਗਏ। ਤੇ ਉਹਨਾਂ ਦੀ ਸ਼ਹਾਦਤ ਹੋਣ ਤੋਂ ਬਾਅਦ ਵੀ ਕੋਈ ਉਸ ਕਿਲ੍ਹੇ ਵੱਲ ਦੇਖਦਾ ਨਹੀਂ ਸੀ, ਕਿਉਂਕਿ ਕਿਸੇ ਨੂੰ ਨਹੀਂ ਸੀ ਪਤਾ ਵੀ ਉਹਨਾਂ ਦੀ ਸ਼ਹਾਦਤ ਹੋ ਚੁੱਕੀ ਹੈ। ਤੇ ਸਿੰਘਾਂ ਨੇ ਪਤਾ ਵੀ ਨਹੀਂ ਸੀ ਲੱਗਣ ਦਿੱਤਾ ਵੀ ਹਰੀ ਸਿੰਘ ਨਲੂਆ ਹੁਣ ਇਸ ਦੁਨੀਆ ਤੇ ਨਹੀਂ ਹੈਗੇ। ਤਾਂ ਰੋਜ਼ ਉਹਨਾਂ ਦੇ ਕਮਰੇ 'ਚ ਰੋਟੀ ਵੀ ਲੈ ਕੇ ਜਾਈ ਜਾਂਦੀ ਸੀ, ਉਹ ਅੰਦਰੋਂ ਖਾਲੀ ਥਾਲੀ ਆਉਂਦੀ ਸੀਗੀ ਤੇ ਉਹਨਾਂ ਦੇ ਕਛਹਿਰਾ ਵੀ ਬਾਹਰ ਸੁੱਕਣਾ ਪਾਇਆ ਜਾਂਦਾ ਸੀਗਾ, ਤਾਂ ਕਿ ਦੇਖਣ ਵਾਲੇ ਨੂੰ ਇਹ ਲੱਗੇ ਵੀ ਹਰੀ ਸਿੰਘ ਨਲੂਆ ਨੂੰ ਕੁਛ ਨਹੀਂ ਹੋਇਆ। ਇਹ ਸੀ ਉਹਨਾਂ ਦਾ ਖੌਫ। ਤੇ ਅੱਗੇ ਹੋਰ ਵੀ ਵੱਡੀ ਕਹਾਣੀ ਹੈ, ਉਹ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤੇ ਵੀਡੀਓ ਜੇ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜਾਂ ਚੈਨਲ ਨੂੰ ਫੋਲੋ ਜ਼ਰੂਰ ਕਰਿਓ।